ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Jassi Jasraj. ਬਠਿੰਡਾ ਲੋਕ ਸਭਾ, ਜਿੱਥੋਂ ਮੈਂ ਹਰਸਿਮਰਤ ਬਾਦਲ ਅਤੇ ਮਨਪ੍ਰੀਤ ਬਾਦਲ ਦੇ ਖਿਲਾਫ ਆਮ ਆਦਮੀ ਪਾਰਟੀ ਵੱਲੋਂ ਚੋਣ ਲੜੀ ਸੀ, ਉਸੇ ਬਠਿੰਡੇ ਦੇ ਵਿੱਚ ਹੁਣੀ ਪਿਛਲੇ ਦਿਨੀ ਅਕਾਲੀ ਦਲ ਬਾਦਲ ਅਤੇ ਬੀਜੇਪੀ ਵੱਲੋਂ ਮਿਲ ਕੇ ਇੱਕ Sadbhawna rally ਕੱਢੀ ਗਈ ਹੈ। ਸਦਭਾਵਨਾ ਜਾਂ ਡਰ'ਭਾਵਨਾ? ਇੱਕ ਡਰਿਆ ਹੋਇਆ ਅਕਾਲੀ ਦਲ, ਇੱਕ ਡਰੇ ਹੋਏ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਮੰਤਰੀ ਸਾਰੇ, ਸਿਰਫ ਇਸ ਲਈ ਕਿ ਅੱਜ ਜਨਤਾ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਕਿਵੇਂ ਕਿਵੇਂ ਪੰਜਾਬ ਨੂੰ ਲੁੱਟਿਆ ਹੈ, ਇਹਨਾਂ ਨੇ ਕਿਵੇਂ ਕਿਵੇਂ ਕਿਸਾਨਾਂ ਦੀ ਦੁਰਦਸ਼ਾ ਕੀਤੀ ਹੈ, ਇਹਨਾਂ ਨੇ ਕਿਵੇਂ ਕਿਵੇਂ ਬੇਰੋਜ਼ਗਾਰ ਨੌਜਵਾਨਾਂ ਨੂੰ ਨਸ਼ੇ ਦੇ ਦੇ ਕੇ ਪੰਜਾਬ ਦੀ ਬਰਬਾਦੀ ਕੀਤੀ ਹੈ, ਕਿਵੇਂ ਇਹਨਾਂ ਨੇ ਸਾਡਾ ਧਰਮ ਵਰਤਿਆ, ਇਹਨਾਂ ਨੇ ਪੰਥ ਵਰਤਿਆ। ਅੱਜ ਹਰ ਪਿੰਡ 'ਚ ਲੋਕਾਂ ਨੂੰ ਪਤਾ ਲੱਗ ਗਿਆ। ਜਿਵੇਂ ਜਿਵੇਂ ਲੋਕ ਜਾਗਰੂਕ ਹੋਏ, ਇਹ ਲੋਕਾਂ ਨੇ ਕਿਹਾ ਵੀ ਇਹ ਤਾਂ ਹੁਣ ਜਿਹੜੀ ਸੱਤਾ ਆ, ਰੇਤੇ ਵਾਂਗੂ ਹੱਥਾਂ 'ਚੋਂ ਕਿਰਦੀ ਜਾ ਰਹੀ ਹੈ। ਹੁਣ ਲੋਕ ਧਰਮ ਦੇ ਨਾਂ ਤੇ ਬੇਵਕੂਫ ਨਹੀਂ ਬਣਨਗੇ। ਗੁਰੂ ਗ੍ਰੰਥ ਸਾਹਿਬ ਜੀ ਦੇ ਅਪਮਾਨ ਦੇ ਵਿੱਚੋਂ ਵੀ ਸਨਮਾਨ ਲੱਭਦੇ ਹੋਏ ਇਹਨਾਂ ਨੇ ਰੈਲੀ ਕੀਤੀ ਤੇ ਕਿਤੇ ਵੀ ਤੁਸੀਂ ਪੂਰੇ ਲੋਕਾਂ ਦੀਆਂ ਸਪੀਚਾਂ ਸੁਣ ਲਿਓ ਜੋ ਇਹਨਾਂ ਨੇ ਕੀਤੀਆਂ ਨੇ, ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਲਈ ਟੈਨਸ਼ਨ ਇਹਨਾਂ ਨੂੰ ਘੱਟ ਲੱਗੀ ਹੈ ਵੀ ਉਹਨਾਂ ਦੇ ਅਪਮਾਨ ਦੀ, ਇਹਨਾਂ ਨੂੰ ਆਪਣੀ ਸੱਤਾ ਦੀ ਜਾਣ ਦੀ ਟੈਨਸ਼ਨ ਜ਼ਿਆਦਾ ਲੱਗੀ ਹੈ। ਜਿੱਥੋਂ ਸੁਖਬੀਰ ਸਿੰਘ ਬਾਦਲ ਕਹਿ ਰਹੇ ਹੈ ਕਿ ਇਹ ਸਾਡਾ ਅੱਜ ਤੋਂ ਬਾਅਦ ਐਲਾਨੇ ਜੰਗ ਹੈ ਦੋ ਹਜ਼ਾਰ ਸਤਾਰਾਂ ਲਈ, ਤੇ ਪ੍ਰਕਾਸ਼ ਸਿੰਘ ਬਾਦਲ, ਹਰਸਿਮਰਤ ਬਾਦਲ ਕਹਿ ਰਹੇ ਨੇ ਕਿ ਨਹੀਂ, ਇਹ ਤਾਂ ਜੀ Sadbhawna rally ਹੈ, ਪੰਜਾਬ ਦੀ ਅਮਨ ਸ਼ਾਂਤੀ ਲਈ ਰੈਲੀ ਹੈ। ਪੰਜਾਬ ਦੀ ਅਮਨ ਸ਼ਾਂਤੀ? ਪ੍ਰਕਾਸ਼ ਸਿੰਘ ਬਾਦਲ ਸਾਹਿਬ, ਪਹਿਲਾਂ ਵੱਢਾਂਗੇ ਮੋਨੇ, ਫਿਰ ਵੱਢਾਂਗੇ ਝੋਨੇ। ਇਹ ਮੈਂ ਪਹਿਲੀ ਵਾਰੀ ਇਹ ਨਾਰਾ ਸੁਣਿਆ। ਮੇਤੋਂ ਜਿਹੜੀ ਅਗਲੀ ਜਨਰੇਸ਼ਨ ਹੈ, ਉਹਨਾਂ ਤੇ ਸ਼ਾਇਦ ਕਦੀ ਸੁਣਿਆ ਹੀ ਨਹੀਂ ਹੋਣਾ। ਇਹ ਕਿਉਂ ਇਸ ਵਕਤ ਵਰਤਿਆ ਗਿਆ? ਤੁਸੀਂ ਫੇਰ ਸਾਡੇ ਹਿੰਦੂ ਵੀਰਾਂ ਨੂੰ, ਸਾਡੇ ਮੁਸਲਿਮ, ਸਾਡੇ ਕ੍ਰਿਸਚੀਅਨ ਵੀਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਉਹਨਾਂ ਨੂੰ ਫੇਰ ਕਹਿ ਰਹੇ ਹੋ ਸ਼ੋਲੇ ਫਿਲਮ ਵਾਲਾ ਡਾਇਲੋਗ ਕਿ गांव वालो, अगर तुम्हें कोई बचा सकता है गब्बर से तो वो है सिर्फ गब्बर। ਯਾਨੀ ਕਿ ਜੇ ਤੁਹਾਨੂੰ ਕੋਈ ਬਚਾ ਸਕਦਾ ਹੈ ਤਾਂ ਉਹ ਹੈ ਸਿਰਫ ਬਾਦਲ। ਬਾਦਲ ਦੇ ਜ਼ੁਲਮ ਤੋਂ ਬਚਾਉਣ ਲਈ ਬਾਦਲ। ਵਾਹ, ਸ਼ਾਬਾਸ਼ ਬਾਦਲ ਸਾਹਿਬ। ਲੋਕੀ ਸਮਝਦਾਰ ਹੋ ਗਏ ਆ, ਲੋਕੀ ਸਿਆਣੇ ਹੋ ਗਏ ਆ। ਮੈਨੂੰ ਪਤਾ ਤੁਸੀਂ ਬਹੁਤ ਪੁਰਾਣੇ ਸਿਆਸਤਦਾਨ ਹੋ, ਪਰ ਹੁਣ ਇਹ ਚਾਲਾਂ ਨਹੀਂ ਚੱਲਣਗੀਆਂ। ਤੁਸੀਂ ਔਰ ਤੁਹਾਡੇ ਅਕਾਲੀ ਦਲ ਅਤੇ ਬੀਜੇਪੀ ਵਾਲੇ ਲੋਕ ਜਿੰਨੇ ਵੀ ਹੈਗੇ ਆ, ਤੁਸੀਂ ਜਿੰਨਿਆਂ ਦੀਆਂ ਸਪੀਚਾਂ ਕੀਤੀਆਂ, ਮੈਂ ਦੇਖਿਆ ਤੁਸੀਂ ਸਾਰੇ ਜਣੇ ਕਹਿੰਦੇ ਰਹੇ ਕਿ ਕੈਪਟਨ ਅਮਰਿੰਦਰ ਸਿੰਘ, ਪ੍ਰਤਾਪ ਸਿੰਘ ਬਾਜਵਾ, ਤੁਹਾਡੇ ਮੂੰਹ ਚੋਂ ਕਿਸੇ ਚੋਂ ਕੇਜਰੀਵਾਲ ਦੀ ਸਿਫਤ ਨਹੀਂ ਸੁਣੀ ਜਾਂ ਕੇਜਰੀਵਾਲ ਨੂੰ ਤੁਸੀਂ ਨਿੰਦਿਆ ਹੀ ਨਹੀਂ, ਕਿਉਂਕਿ ਤੁਹਾਨੂੰ ਪਤਾ ਵੀ ਉਹਦਾ ਜ਼ਿਕਰ ਹੀ ਨਹੀਂ ਕਰਨਾ। ਅਸੀਂ ਅਗਰ ਜ਼ਿਕਰ ਕਰਾਂਗੇ ਤਾਂ ਸਿਰਫ ਕਾਂਗਰਸ ਦਾ, ਕਿ ਸਾਡੀ ਵਿਰੋਧੀ ਤਾਂ ਕਾਂਗਰਸ ਹੈ, ਕਿਉਂਕਿ ਤੁਸੀਂ ਚਾਹੁੰਦੇ ਹੋ ਜੇ ਤੁਸੀਂ ਜਾਓ ਤਾਂ ਪੰਜਾਬ ਕਾਂਗਰਸੀਆਂ ਦੇ ਹੱਥ 'ਚ ਆਵੇ, ਆਮ ਆਦਮੀ ਪਾਰਟੀ ਦੇ ਹੱਥ 'ਚ ਨਾ ਆਵੇ, ਕਿਉਂਕਿ ਕਰਪਟ ਉਹ, ਕਰਪਟ ਤੁਸੀਂ। ਤੁਹਾਨੂੰ ਪਤਾ ਉਹ ਤਾਂ ਸਾਨੂੰ ਫੇਰ ਵੀ ਬਚਾ ਲੈਣਗੇ ਕਿਤੇ, ਸਾਡੀਆਂ ਸਲਤਨਤਾਂ ਜਿਹੜੀਆਂ ਬਣੀਆਂ ਨੇ ਲੋਕਾਂ ਦੀਆਂ ਹੱਡੀਆਂ ਤੇ ਲੋਕਾਂ ਦੀਆਂ ਯੂਥ ਦੀਆਂ ਲਾਸ਼ਾਂ ਤੇ, ਆਮ ਆਦਮੀ ਪਾਰਟੀ ਵਾਲਿਆਂ ਨੇ ਨਹੀਂ ਰਹਿਣ ਦੇਣਾ। ਸੋ ਦੋਸਤੋ, ਹੁਣ ਸਾਨੂੰ ਜਾਗਣ ਦੀ ਲੋੜ ਹੈ। ਇਹ ਘਬਰਾਏ ਬੌਂਦਲੇ ਹੋਏ ਲੋਕ ਇਸ ਟਾਈਮ ਸਿਰਫ ਔਰ ਸਿਰਫ ਆਪਣੀ ਸੱਤਾ ਬਚਾਉਣ ਲਈ ਫੇਰ ਦੁਬਾਰਾ ਦਾਰੂ, ਭੁੱਕੀ, ਫੀਮ, ਤੁਸੀਂ ਦੇਖ ਲਿਆ ਹੋਣਾ ਜਾਂਦੇ ਹੋਏ ਪੇਟੀਆਂ ਚੱਕੀਆਂ ਦਾਰੂ ਦੀਆਂ, ਅਕਾਲੀ ਦਲ ਦੀਆਂ ਝੰਡੀਆਂ ਲੱਗੀਆਂ ਨੇ ਤੇ ਕਹਿੰਦੇ ਨੇ ਕਿ ਲੋਕੀ ਸ਼ਰਾਬੀ ਨੇ ਜੀ। Sadbhawna rally ਦੇ ਵਿੱਚ ਦਾਰੂਆਂ, ਯਾਦ ਕਰੋ ਕਿ ਜਿਨ੍ਹਾਂ ਨੇ ਐਸਜੀਪੀਸੀ ਨਹੀਂ ਬਖਸ਼ੀ, ਜਿਨ੍ਹਾਂ ਨੇ ਹਰ ਇਲੈਕਸ਼ਨ ਚਾਹੇ ਐਸਜੀਪੀਸੀ ਦੀ ਕਿਉਂ ਨਾ ਹੋਵੇ ਉੱਥੇ ਵੀ ਦਾਰੂ ਵੰਡੀ ਹੋਵੇ। ਮੈਂ ਤੁਹਾਨੂੰ ਬੰਦੇ ਦੱਸ ਸਕਦਾ, ਉਹ ਲੋਕ ਜਿਨ੍ਹਾਂ ਨੇ ਗੁਰੂ ਘਰ ਨਹੀਂ ਛੱਡੇ, ਉਹ ਤੁਹਾਡੇ ਪੰਜਾਬ ਦਾ ਹੁਣ ਕੁਝ ਸਵਾਰਨਗੇ? ਇਹਨਾਂ ਤੋਂ ਕੋਈ ਉਮੀਦ ਨਾ ਰੱਖਿਓ। ਜਾਗਦੀ ਜ਼ਮੀਰ ਵਾਲਿਓ, ਖੜੇ ਹੋ ਜਾਓ, ਅੱਜ ਪੰਜਾਬ ਨੂੰ ਲੋੜ ਹੈ। ਅੱਜ ਸ਼ੁਕਰ ਹੈ ਕਿਸੇ ਗਰੀਬਾਂ ਨੂੰ ਕੋਈ ਰਸਗੁੱਲੇ, ਗੁਲਾਬ ਜਾਮਣ, ਪਕੌੜੇ ਤਾਂ ਜੁੜ ਗਏ ਹੋਣਗੇ ਇਹਨਾਂ ਦੀਆਂ ਰੈਲੀਆਂ ਦੇ ਵਿੱਚ। ਪਰ ਮੈਂ ਆਪਣੇ ਉਹਨਾਂ ਵੀਰਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਹੁਣ ਯਾਰ ਜਾਗ ਜਾਓ। ਰਸਗੁੱਲੇ ਪਕੌੜੇ ਜਿੰਨੇ ਕੁ ਖਾ ਹੁੰਦੇ ਆ ਖਾ ਲਓ ਇਹਨਾਂ ਤੋਂ, ਪਰ ਵੋਟ ਨਹੀਂ ਨਾ।